ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ news punjab di channel.
ਤੇ ਮੈਂ ਪੀਣਾ ਵਾ, ਮੈਂ ਪੀਣਾ ਵਾ, ਮੈਂ ਹੁਣ ਵੀ ਪੀ ਗਿਆ, ਮੈਂ ਪੀਣਾ ਵਾ।
ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ
ਚਿੱਟਾ ਮੈਂ ਪੀਣਾ ਵਾ।
ਸ੍ਰੀ ਸਾਹਿਬ ਪਾ ਕੇ ਚਿੱਟਾ ਪੀਣ ਡਿਆ, ਕੋਈ ਸ਼ਰਮ ਕਰ ਤੂੰ।
ਤਾਂ ਜੋ ਤੁਹਾਨੂੰ ਅਜਿਹੀਆਂ ਦਿਨ ਵਿੱਚ ਹੋਣ ਵਾਲੀਆਂ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ।
ਵੀਰ, ਜਿਹੜਾ ਨਸ਼ਾ ਲੱਗਾ, ਹੁਣ ਮੈਂ ਗੋਲੀਆਂ ਖਾਣਾ ਵਾ ਹਸਪਤਾਲ ਦੀਆਂ, ਤੇ ਜਦੋਂ ਹੁਣ ਪਹਿਲਾਂ ਦਾ ਲੱਗਾ ਤੇ ਮੈਂ ਕੀ ਕਰਾਂ?
ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਹੋਵੇਗਾ।
ਸ਼ਰਮ ਕਰ, ਸ੍ਰੀ ਸਾਹਿਬ ਜਾਂ ਤੇ ਇਹਨੂੰ ਸਰਦਾਰਾਂ
ਆਓ ਤੁਹਾਨੂੰ ਲੈ ਚੱਲਦੇ ਹਾਂ ਅੱਜ ਦੀ ਇਹ ਬਟਾਲਾ ਦੀ
ਨਾ ਕਰ, ਨਾ
ਦੇ ਮੁੰਡਿਆ ਜਾਂ
ਵੱਡੀ
ਕਰ ਗੋਲਡੀ, ਨਾ
ਸ਼ਰਮ
ਖਬਰ ਵੱਲ।
ਕਰ, ਤੂੰ ਨਾ ਕਰ ਏਦਾਂ, ਨਾ ਕਰ ਮੇਰਾ ਵੀਰ,
ਨਾ ਛੱਡ। ਨਹੀਂ ਸਿਆ ਸ਼ਰਮ ਨਾ ਛੱਡ ਆਟਿਆਂ ਨੂੰ।
ਨਾ ਕਰ ਏਦਾਂ, ਨਾ ਕਰ।
ਪਰਨਾ ਬੰਨ ਲਾ, ਪਰਨਾ ਬੰਨ ਲਾ ਵੀਰ, ਪਰਨਾ ਬੰਨ ਲਾ।
ਮੈਂ ਸੁਧਰਿਆ ਹੀ ਆ। ਤੈਨੂੰ ਨਹੀਂ ਵੀਰ, ਤੂੰ ਉਧਰ ਮੈਨੂੰ ਇਕੱਲੇ ਨੂੰ ਤਿੰਨ ਜਾਣੇ ਪਏ ਸੀ, ਮੈਂ ਤਾਂ ਤੈਨੂੰ ਪਿਆ ਹਾਂ।
ਤੈਨੂੰ ਕੋ ਕਿਹਾ ਸੀ?
ਵੀਰ, ਤੂੰ ਹਾਂ ਸਭ ਕੁਝ ਮੇਰੇ ਕੋਲ ਪੈਸੇ ਵੀ ਖੋਲੇ, ਫੋਨ ਵੀ ਖੋਲਿਆ।
ਪੈਸਾ ਪੂਆ ਕੋਈ ਨਹੀਂ ਹੋਇਆ ਤੇਰੇ ਕੋ, ਚਿੱਟਾ ਹੋਇਆ, ਚਿੱਟਾ ਹੋਇਆ ਨਾ, ਮੇਰਾ ਵਿਆਹ ਨਹੀਂ ਹੋਇਆ।
ਤੇਰਾ ਵਿਆਹ ਹੋਇਆ? ਤੇਰੇ ਬੱਚੇ ਹੈਗੇ? ਨਹੀਂ, ਗ੍ਰੰਥ ਸਾਹਿਬ ਦੇ ਹੱਥ ਰੱਖ ਲਾ।
ਮੈਂ ਹੱਥ ਰੱਖਣ ਨੂੰ ਤਿਆਰ ਹਾਂ।
ਮੈਂ ਬੰਦੇ ਜਿਹੜੇ ਦਾ ਫੋਨ ਹੀ, ਮੈਂ ਉਹ ਬੰਦੇ ਨੂੰ ਵੀ ਸੱਦ ਲੈਣਾ। ਤੁਹਾਡੇ ਕੋਲ ਫੋਨ ਉਹਨੇ ਖੜਿਆ ਕਿ ਨਹੀਂ?
ਕਿੰਨੇ?
ਉਸ ਬੰਦੇ ਨੇ, ਸੁਨਿਆਰੇ ਨੇ।
ਸਾਡੇ ਕੋਲ ਕੋਈ ਨਹੀਂ ਆਇਆ ਨਾ।
ਤਲਾਸ਼ੀ ਲੈ ਹੁਣ ਇਹਨੇ ਕੋਲ ਆਉਣਾ ਯਾਰ, ਗੱਲ
ਨਹੀਂ, ਤਲਾਸ਼ੀ ਲਓ ਯਾਰ।
ਮੈਂ ਲਾਉਣਾ ਵਾ, ਮੇਰੇ ਕੋਲ ਹੈਗਾ ਵਾ। ਮੈਂ ਨਾ, ਮੇਰੇ ਕੋਲ ਹੈਗਾ ਵੇ, ਮੈਂ ਲਾਉਣਾ ਵਾ, ਮੈਂ ਲਾਉਣਾ ਵਾ, ਮੈਂ ਭਾਜੀ ਲਾਉਣਾ ਵਾ, ਆਖੋ ਮੈਂ ਲਾਉਣਾ ਵਾ।
ਹੈਗਾ ਇਹਨੂੰ ਹੁਣੇ ਫੜਾਓ, ਗੱਲ ਕਾਹਦੀ ਆ?
ਆਈ ਕੱਢ, ਬਾਹਰ ਕੱਢ, ਬਾਹਰ ਕੱਢ ਕੇ ਵਿਖਾ।
ਵੀਰ ਜੀ, ਵੀਰ ਜੀ, ਤੂੰ ਵੀਰ ਜੀ ਹੱਥ ਪਿੱਛੇ ਕਰ।
ਮੀਡੀਆ ਸਾਹਮਣੇ ਕੱਢ ਕੇ ਵਿਖਾ ਸਾਰਾ।
ਵੀਰ ਜੀ, ਮੈਂ ਲਾਉਣਾ ਵਾ, ਵੀਰ ਜੀ, ਮੈਂ ਲਾਉਣਾ ਯਾਰ, ਛੱਡ ਕੇ, ਛੱਡ ਦੇ ਹੁਣ।
ਰਿਕਾਰਡਿੰਗ ਕਰੋ, ਵਿਖਾ, ਕੱਢ ਕੇ, ਕੱਢ ਕੇ ਵਿਖਾ।
ਮੈਂ ਲਾਉਣਾ ਵਾ।
ਇਹਨਾਂ ਕੋਲ ਚਿੱਟਾ ਹਜੇ ਵੀ ਹੈਗਾ।
ਵੀਰ ਜੀ, ਮੈਂ ਲਾਉਣਾ ਵਾ।
ਲਾਉਣਾ ਰੇ ਯਾਰ।
ਕੱਢ ਕੇ ਵਿਖਾ ਭੈਣ ਚੋਦਾ, ਕੱਢ ਕੇ ਵਿਖਾ।
ਪ੍ਰਧਾਨ, ਮੇਰੀ ਗੱਲ ਸੁਣ ਪ੍ਰਧਾਨ, 2 ਮਿੰਟ ਖਲੋਇਆ।
ਨਾ ਹੱਥ ਕੰਮ ਇਹ ਕਰ, ਨਾ
ਨਿਕਲਿਆ ਕਿ ਨਹੀਂ?
ਨਿਕਲਿਆ, 2 ਮਿੰਟ ਖਲੋਇਆ।
ਚੱਲ ਨਿਕਲਿਆ ਕਿ ਨਹੀਂ?
ਗਲਤ ਕਰ, ਜ਼ਿਆਦਾ ਖਰਾਬ ਹੋ ਜਾਣਾ ਈ, ਮੈਂ ਤੈਨੂੰ ਆਖੀ ਜਾਂਦਾ ਕੰਮ ਖਰਾਬ ਹੋ ਜਾਣਾ ਈ।
ਮੀਡੀਆ ਵਾਲੇ ਗੱਲ ਡੇ ਨਾ ਕਰ।
ਹੋ ਜੇ,
ਵੇਖ ਲਾ ਭਾਜੀ, ਇਹਨਾਂ ਅੱਜ ਤੋਂ 4 ਮਹੀਨੇ ਮੇਰੇ ਕੋਲ ਪੈਸੇ ਖੋਏ, ਮੋਬਾਈਲ ਵੀ ਖੋਇਆ ਸੀ।
ਹੋ ਜੇ, ਜਿਹੜਾ ਹੋ ਜੇ।
ਬਲਦੇਵ ਚੌਂਕੀ ਚਾਰਜ ਗਵਾਹ ਵਾ, ਉਹਨਾਂ ਨੂੰ ਮੈਂ ਰਿਪੋਰਟ ਲਿਖਾਈ ਆ ਇਹਨਾਂ ਦੀ। ਮੇਰੇ ਕੋਲ ਸਮਾਨ, ਮੈਂ ਸਮਾਨ ਪੀਣਾ ਵਾ, ਠੀਕ ਹੈ। ਹਾਂ, ਮੈਥੋਂ ਗੌਂਸਪੁਰਿਓਂ ਮੈਂ ਲਿਆਇਆ, ਪੀਣਾ ਵਾ। ਮੇਰੇ ਕੋਲ ਹੈਗਾ ਵਾ, ਹੈਗਾ ਵਾ, ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ, ਆਹੋ ਹੈਗਾ ਵਾ। ਇਹ ਥੋੜਾ ਹੀ ਆ 500 ਦਾ, ਖੋਲ ਕੇ ਕੀ ਦਿਖਾ ਲੈਣਾ। ਚਲੋ, ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ, ਹੈਗਾ ਵਾ ਮੇਰੇ ਕੋਲ। ਹਾਂਜੀ,
ਤੂੰ ਵੇਚਿਆ ਨਹੀਂ ਸਮਾਨ?
ਮੈਂ ਵੇਚਦਾ ਹੀ ਨਹੀਂ, ਮੈਂ ਪੀਣਾ। ਮੈਂ ਹੁਣ ਵੀ ਪੀ ਗਿਆ। ਮੇਰੇ ਕੋਲ ਆ ਵੇਖ ਲੈਟਰ ਵੀ ਹੈਗਾ, ਮੈਂ ਪੀਣਾ ਵਾ।
ਤੂੰ ਵੇਚਦਾ ਵਾਂ?
ਮੈਂ ਪੀਣਾ ਵਾ। ਆ ਵੇਖ ਵੀਰ, ਮੇਰੇ ਕੋਲ ਲੈਟਰ ਹੈਗਾ, ਪੰਨੀ ਹੈਗੀ ਆ। ਆਖੋ ਬਾਬਾ ਜੀ, ਮੈਂ ਪੀਣਾ ਵਾ, ਠੀਕ ਹੈ।
ਉਹ ਯਾਰ ਪੀਣਾ ਨਹੀਂ ਪੀਣਾ, ਬਾਕੀ ਸ੍ਰੀ ਸਾਹਿਬ ਦਾ ਲਾ ਪਾ ਕੇ ਤੇ ਨਾ ਪਏ ਕੰਮ ਕਰ।
ਠੀਕ ਹੈ।
ਵੇਚਦਾ ਨਾ?
ਜ਼ਰੂਰ।
ਨਹੀਂ ਵੀਰ, ਦੱਸੀ ਵੀਰ।
ਨਹੀਂ, ਹਾਂ ਨਹੀਂ ਬਾਬਾ, ਵੇਖ ਜਿਹੜੀ ਗੱਲ ਸੱਚਾਈ ਹੈ, ਮੈਂ ਸੱਚਾਈ ਬੋਲਾਂਗਾ। ਇਹ ਅੱਜ ਦਾ ਤੇ ਮੈਨੂੰ ਪਤਾ ਨਹੀਂ, ਇਹ ਭਾ ਇਹਨੂੰ ਵੇਖ ਕੇ ਭੱਜ ਆਇਆ ਉਥੋਂ।
ਇਹ ਚਿੱਟਾ ਵੇਚਦਾ ਕਿ ਨਹੀਂ?
ਠੀਕ ਹੈ, ਵੇਚਦਾ।
ਪਹਿਲਾਂ ਵੇਚਦਾ, ਹੁਣ ਨਹੀਂ ਵੇਚਦਾ। ਇਹ ਗੱਲ ਗਲਤ ਆ, ਉਹ ਮੈਂ ਸਜ਼ਾ ਕੱਟ ਆਇਆ ਮੈਂ ਵੀਰ ਜੀ, ਅੱਜ ਤੋਂ ਕੋਈ ਸਾਲ ਪਹਿਲਾਂ। ਹਾਂ ਜੀ, ਇਹਨੂੰ ਮੈਂ ਅੱਜ ਤੋਂ 5 ਮਹੀਨੇ ਪਹਿਲਾਂ। ਇਹ ਪੀਂਦਾ ਵਾ, ਹੁਣ ਵੀ ਪੀਂਦਾ। ਤੂੰ ਨਹੀਂ ਵਾਦੀਆਂ ਹੁਣ ਲੈ ਕੇ ਆਇਆ ਵਾ। ਹੁਣ ਵੀ ਪੀਂਦਾ ਵਾ? ਨਹੀਂ, ਹੁਣ ਵੀ ਪੀਂਦਾ ਵਾ? ਨਹੀਂ ਵਾ।
ਆਖੇ ਵੇਚਦਾ ਵਾ।
ਤੂੰ ਪੀਂਦਾ ਵਾ? ਨਹੀਂ ਵਾਦੀਆਂ ਲੈ ਕੇ ਆਇਆ ਵਾ। ਹੁਣ ਵੀ ਪੀਂਦਾ? ਤੂੰ ਨਹੀਂ ਵਾਦੀਆਂ ਲੈ ਕੇ ਆਇਆ ਵਾ। ਤੇਰੀ ਆ ਕੈਮਰੇ 'ਚ ਵੀਡੀਓ ਕਢਾਵਾਂ, ਹੁਣ ਤੂੰ ਲੈ ਕੇ ਆਇਆ ਨਹੀਂ ਵਾਦੀਆਂ। ਆ ਚਲਾ ਚਲਾ।
ਆ ਭਾਜੀ ਵੇਚਦੇ ਆ, ਇਹ ਕੋਈ ਵੇਚਦਾ, ਕੋਈ ਪੀਂਦਾ, ਸਿੱਧੀ ਜੀ ਗੱਲ
ਇਹ ਪੀਂਦਾ ਵਾ ਭਾਜੀ।
ਮੇਰੇ ਕੋਲ ਨਿਕਲਿਆ।
ਤੂੰ ਵੀ ਪੀਣਾ ਵਾ?
ਹੈਂ? ਨਹੀਂ, ਮੈਂ ਨਹੀਂ ਪੀਂਦਾ।
ਕਦੋਂ ਪੀਣਾ ਇਹ?
ਇਹ ਪੀਂਦਾ, ਹੁਣ ਵੀ ਪੀਂਦਾ ਭਾਜੀ।
ਪਹਿਲਾਂ ਪੀਣਾ ਭਾਈ, ਸਾਲ ਡੇਢ ਸਾਲ ਪਹਿਲਾਂ।
ਇਹਦੀ ਵੀਡੀਓ ਮੈਂ ਕਢਾਉਣਾ, ਹੁਣ ਲੈ ਕੇ ਆਏ ਨਹੀਂ ਵਧੀਆ।
ਹਾਂ।
ਕਢਾ।
ਹੁਣੇ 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 ਮੇਰੇ ਨਾਲ ਚਲੋ, ਮੈਂ ਵੀਡੀਓ ਕਢਾਉਣਾ ਇਹਦੀ।
ਤੂੰ ਮੈਨੂੰ ਉਸੇ ਕੋਲ ਨਹੀਂ ਫੜਿਆ।
ਹੁਣੇ ਵੀਡੀਓ। ਮੈਂ ਕਿਉਂ ਫੜਾਂ ਤੈਨੂੰ? ਮੈਂ ਕਿਉਂ ਫੜਾਂ? ਮੈਂ ਕਿਉਂ ਫੜਾਂ? ਮੈਂ ਸਵਾਰੀ ਲੈ ਕੇ ਆਉਣ ਡਿਆ, ਮੈਂ ਕਿਉਂ ਫੜਾਂ?
ਨਹੀਂ, ਤੂੰ ਕਿਉਂ ਨਹੀਂ ਫੜਿਆ ਮੈਨੂੰ? ਮੈਂ ਤੈਨੂੰ ਫੜਿਆ
ਮੈਂ ਤਾਂ ਸਵਾਰੀ ਲੈ ਕੇ ਆਉਣ ਡਿਆ।
ਤੁਸੀਂ ਗੁਰਸਿੱਖ ਹੋ?
ਮੈਂ ਤੈਨੂੰ ਫੜਿਆ ਕਿ ਨਹੀਂ?
ਮੈਂ ਵੀਰ ਜੀ ਗੁਰਸਿੱਖ ਹਾਂ।
ਤੇ ਗੁਰਸਿੱਖ ਹੋ ਕੇ ਤੁਹਾਨੂੰ ਇਹੋ ਜਿਹਾ
ਚਿੱਟਾ ਤੇਰਾ।
ਵੀਰ ਜੀ, ਮੈਂ ਨਸ਼ਾ ਕਰਦਾ ਹਾਂ, ਮੈਂ ਸਹੀ ਗੱਲ ਪੁੱਛੋ ਨਾ, ਨਸ਼ਾ ਛੱਡਣ ਦੇ ਮਾਰੇ ਨੇ ਗ੍ਰੰਥ ਸਾਹਿਬ ਪਾਇਆ, ਸ੍ਰੀ ਸਾਹਿਬ ਪਾਇਆ, ਸਹਿ ਸਹਿ ਛੱਡ ਰਿਹਾ ਵਾਂ।
ਲਾਈਟਰ ਲੂਟਰ ਇਹ ਵੀ ਜੇਬ 'ਚ।
ਠੀਕ ਹੈ, ਚਲੋ।
ਲੜਾਈ ਕਿਸ ਗੱਲ ਦੀ ਆ?
ਲੜਾਈ ਭਾਜੀ ਇਹਨੂੰ ਪਤਾ ਹੋਊਗਾ।
ਕਿਸ ਗੱਲ ਦੀ ਲੜਾਈ ਆ ਜੀ?
ਇਹ ਚਿੱਟਾ ਵੇਚਦਾ ਭਾਈ।
ਹਾਂ।
ਇਹ ਮੇਰੇ ਗਲ ਪਏ ਆ।
ਹਾਂ।
ਇਕੱਠੇ ਹੋ ਕੇ ਇਹਨਾਂ ਦੇ ਮੁਹੱਲੇ ਗਿਆ ਹਾਂ ਮੈਂ।
ਹਾਂ।
ਇਹਨਾਂ ਕਲੇ ਨੂੰ ਵੇਖ ਕੇ ਮੈਨੂੰ ਇਹਨਾਂ ਮੈਨੂੰ ਮਾਰਿਆ।
ਹਾਂ। ਅੱਛਾ।
ਚਲੋ ਠੀਕ ਹੈ, ਇਹਨੂੰ ਪੁੱਛੋ ਕਿ ਨਹੀਂ ਵਾਦੀ ਕੀ ਲੈਣ ਗਿਆ ਹਾਂ।
ਇਹ ਚਿੱਟਾ ਵੇਚਦਾ।
ਕੀ ਦੱਸੋ ਜੀ।
ਜਿੱਦਣ ਇਹਦੇ ਗਲ ਪਏ, ਇਹਨੂੰ ਪੁੱਛੋ ਕੀ ਲੈਣ ਗਿਆ ਹਾਂ।
ਹਾਂ।
ਇਹਦਾ ਉੱਥੇ ਕੰਮ ਕੀ ਸੀ ਇਹਦਾ?
ਕੀ ਲੈਣ ਗਿਆ ਹਾਂ?
ਪੁੱਛੋ ਇਹਨੂੰ ਭਾਜੀ, ਜਿੱਦਣ ਇਹਨੂੰ ਪੁੱਛੋ ਜਿੱਦਣ ਇਹਦੇ ਗਲ ਪਏ ਆ, ਦੱਸ ਜਵਾਬ ਦੇ।
ਕਿੰਨੇ ਮਹੀਨੇ ਦੀ ਗੱਲ ਆ? ਮੈਂ ਕਿਸੇ ਬੰਦੇ ਦੇ ਨਾਲ ਗਿਆ ਹਾਂ।
ਕਿਹੜੇ ਬੰਦੇ ਦੇ ਨਾਲ ਗਿਆ ਹਾਂ? ਦੱਸ, ਜਵਾਬ ਦੇ ਉਹਨਾਂ ਨੂੰ, ਜਵਾਬ ਦੇ ਨਾ।
ਕਿਸੇ ਬੰਦੇ ਦੇ ਨਾਲ ਗਿਆ ਹਾਂ। ਕਿਸੇ ਬੰਦੇ ਨਾਲ ਤੂੰ ਉਸੇ ਕਰਦਾ ਹਾਂ।
ਹੈਂ?
ਤੂੰ ਉਸੇ ਕਰਦਾ ਹਾਂ।
ਮੇਰਾ ਘਰ ਉਹ ਉੱਥੇ, ਮੇਰਾ ਘਰ ਹੀ ਉਹ।
ਇੱਥੇ ਤੇਰਾ ਘਰ ਦੇ ਪਰਾਂ ਵਾ। ਸੜਕ ਤੋਂ ਰਵਾਂ।
ਕਿਉਂ ਮੁੰਡਾ, ਇਹ ਮੁੰਡਾ ਮੇਰੇ ਪਿੰਡ ਦਾ, ਦੱਸੀ ਘਰ ਮੇਰਾ ਕਿੱਥੇ ਆ, ਇਹਨੂੰ ਪੁੱਛ।
ਰੋਜ਼ ਦਾ ਕਿੰਨੇ ਦਾ ਨਸ਼ਾ ਕਰ ਲੈਂਦੇ ਹੋ?
ਵੀਰ ਜੀ, ਮੈਂ 500 ਦਾ ਕਰਦਾ ਭਾਈ, ਜੇ ਲੈ ਕੇ ਆਇਆ ਮੈਂ ਪੀਣ ਲੱਗਾ ਹਾਂ।
ਹਾਂਜੀ। ਤੁਸੀਂ ਪਹਿਲੀ ਰਿਕਾਰਡਿੰਗ 'ਚ ਕਿਹਾ ਵੀ ਮੈਂ ਪੀ ਕੇ ਆਇਆ।
ਪੀਣ ਉਹੀ ਪੀਤਾ, ਪੀਣ ਲੱਗਾ ਮੈਂ, ਉਹੀ ਗੱਲ ਨਿਕਲ ਆਈ ਮੇਰੇ ਮੂੰਹੋਂ ਜਿੱਦਾਂ ਵੀ ਹੈ। ਹਾਂਜੀ।
ਹਾਂ, ਤੁਸੀਂ ਕਿਉਂ ਫੜਿਆ ਇਹਨੂੰ? ਕਿਉਂ ਮਾਰਿਆ?
ਚਿੱਟਾ ਵੇਚਦਾ ਇਹ ਵੀ ਮੇਰੇ ਭਰਾਵਾਂ ਨੂੰ ਚਿੱਟਾ ਵੇਚਦਾ ਏ।
ਹਾਂ।
ਭਾਜੀ, ਇਹ ਚਿੱਟਾ ਪੀਂਦਾ ਵਾ।
ਤਾਂ ਕਰਕੇ।
ਇਹਨੂੰ ਆਖੋ ਇਹਦੀ ਵੀਡੀਓ ਹੁਣੇ ਹੁਣੇ ਨਹੀਂ ਵਾਦੀਆਂ ਲੈ ਕੇ ਆਇਆ, ਪੁੱਛੋ ਇਹਨੂੰ।
ਚੱਲ ਪੀਂਦਾ ਹੋਊਗਾ ਯਾਰ, ਤੂੰ ਛੱਡ।
ਲੜਾਈ ਚਿੱਟੇ ਦੀ ਹੈ?
ਨਹੀਂ, ਚਿੱਟੇ ਦੀ ਨਹੀਂ ਆ। ਇਹਨਾਂ ਭਾਜੀ ਮੇਰੇ ਕੋਲ ਮੋਬਾਈਲ ਪੈਸੇ ਖੋਏ ਸੀ।
ਹਾਂ।
ਖੋਏ ਕਈ ਗੱਲ, ਚਿੱਟਾ ਖੋਇਆ ਤੇਰੇ ਕੋਲ।
ਬਾਈ ਤੇ ਇੱਕ ਇਹ ਮੁੰਡਾ, ਦੋ ਜਣੇ ਦੇ ਨਾਲ ਹੋਰ, ਇਹਨਾਂ ਇੱਕ ਛੁਰੀ ਰੱਖੀ।
ਚਿੱਟਾ ਵੇਚਣ ਡਿਆ ਸੀ।
ਹਾਂ।
ਕਿਹੜੀ ਸੂਈ ਰੱਖੀ?
6-7 ਅਜੇ ਵੀ ਅਰਬਨ ਸਟੇਟ ਰਿਪੋਰਟ ਦਿੱਤੀ ਇਹਨਾਂ ਦੇ ਮੈਂ।
ਝੂਠੀ ਝੂਠੀ
ਹਾਂ।
ਝੂਠੀ ਬੋਲੀ ਜਾਂਦਾ।
ਅਰਬਨ ਸਟੇਟ ਰਿਪੋਰਟ ਇਹਨਾਂ ਦੇ।
ਕੀ ਕਾਰਵਾਈ ਹੋਈ ਉੱਤੇ?
ਇਹ ਮੈਨੂੰ ਪਤਾ ਨਹੀਂ ਸੀ ਕਿ ਕਿਹੜੇ ਪਿੰਡ ਦੇ ਆ, ਕੀ ਆ ਕੀ ਨਹੀਂ। ਇਦਾਂ ਸਹਿ ਸਹਿ ਮੈਨੂੰ ਪਤਾ ਲੱਗਾ ਕਿ ਇਹ ਕਿੱਥੋਂ ਦੇ ਆ।
ਕੀ ਨਹੀਂ ਤੈਨੂੰ ਪਤਾ? ਕੀ ਨਹੀਂ ਤੈਨੂੰ ਪਤਾ?
ਠੀਕ ਹੈ, ਮੈਨੂੰ ਪਤਾ ਲੱਗਾ ਇਹ ਕਿੱਥੋਂ ਦੇ ਆ।
ਸਭ ਕੁਝ ਇਹਨੂੰ ਪਤਾ ਸੀ।
ਨਹੀਂ ਵੀਰ, ਮੈਨੂੰ ਤੁਹਾਡਾ ਨਹੀਂ ਪਤਾ ਜੀ ਕਿੱਥੋਂ ਦੇ ਜੇ ਤੁਸੀਂ।
ਕੌਣ ਨਹੀਂ ਜਾਣਦਾ ਭਾਈ?
ਹਾਂ।
ਤੁਸੀਂ ਵੀ ਜਾਣਦੇ ਹੋ ਚੰਗੀ ਤਰ੍ਹਾਂ।
ਮੈਨੂੰ ਨਹੀਂ ਪਤਾ।
ਫੇਰ ਅੱਜ ਕਿਉਂ ਲੜੇ?
ਠੀਕ ਹੈ, ਅੱਜ ਮੈਂ ਦਵਾਈ ਲੈਣ ਚੱਲਾਂ ਸੀ ਤੇ ਇਹਨਾਂ ਨੂੰ ਮੈਂ ਮਾਰਿਆ ਸੀ ਬਸ ਭਾਈ।
ਕਦੋਂ ਮਾਰਿਆ? ਕਿੱਥੇ ਮਾਰਿਆ? ਕਿੱਥੇ ਜੀ ਉਹਨਾਂ ਨੇ ਤੁਹਾਨੂੰ?
ਹੋ ਵੀਰ ਜੀ, ਮੇਰਾ ਆਟੋ ਉੱਥੇ ਸੜਕ 'ਤੇ ਖਲੋਤਾ, ਮੈਨੂੰ ਆਟੋ ਸਾਈਡ ਤੇ ਕਰ ਲੈਣ ਦਿਓ ਬਸ।
2 ਮਿੰਟ ਇੱਥੇ ਖਲੋ ਜਾਓ, 2 ਮਿੰਟ ਰੁਕ ਜਾਓ, 2 ਮਿੰਟ ਰੁਕ ਜਾਓ।
ਵੀਰ ਜੀ,
ਵੇਖੋ, ਕੋਈ ਗੱਲ ਨਹੀਂ, ਆਟੋ ਕਿਤੇ ਨਹੀਂ ਜਾਂਦਾ, ਆਟੋ ਲੱਗਾ ਦਾ ਉੱਥੇ।
ਮੇਰੀ ਗੱਲ ਸੁਣੋ। ਜਾਣ ਦੋ ਹੁਣ।
ਆਟੋ ਸਾਈਡ ਤੇ ਕਰਨ ਦਿਓ ਵੀਰ ਜੀ।
ਬਾਬਾ ਜੀ, ਰੁਕੋ ਇੱਥੇ।
ਉਹ ਵੀਰ, ਸੱਚ ਦੱਸਣ ਡਿਆ,
ਹਾਂ, ਇੱਥੇ ਖਲੋ ਜਾਓ। ਭੱਜਣ ਦੀ ਭੱਜਣਾ ਕਿਹੜੀ ਗੱਲੋਂ?
ਸੱਚ ਦਾ। ਆਹ ਮੈਂ ਦਰਖਾਸਤ ਦਿੱਤੀ ਇਹਨਾਂ ਦੇ। ਸਾਹਿਬ ਮੇਰਾ ਗੁਆਂਢੀ, ਮੈਂ ਵੀਰ ਪੀਂਦਾ ਰਿਹਾ ਕਿ ਨਹੀਂ ਚਿੱਟਾ? ਪੁੱਛੋ ਨੂੰ, ਆ ਵੀ ਮੇਰਾ ਗੁਆਂਢੀ ਹੈ।
ਤੂੰ ਤੇਰੀ ਤੇਰੇ ਕੋਲ ਆ।
ਪੀਂਦਾ ਰਿਹਾ ਮੈਂ ਵੀਰ, ਪੀਂਦਾ ਰਿਹਾ ਵਾਂ, ਪੀਂਦਾ ਰਿਹਾ ਮੈਂ,
ਜਾਈ ਨਾ ਹੁਣ।
ਤੂੰ ਵੀ ਪੀਂਦਾ ਰਿਹਾ ਵਾਂ। ਇਹਦੀ ਵੀਡੀਓ ਆ,
ਮੁੜ ਕੇ ਤੁਹਾਨੂੰ ਫਾਇਦਾ ਕੀ ਇੱਥੇ? ਆਪਾਂ ਇੰਨੇ ਬੰਦੇ ਤੇਰੀ ਗੱਲ ਹੀ ਕਰਨ ਦੇ ਆਉਣ ਲੱਗੇ।
ਇਹਦੀ ਵੀਡੀਓ ਵਾ, ਇਹਦਾ ਸਭ ਕੁਝ ਮੇਰੇ ਕੋਲ ਹੈਗਾ ਵਾ। ਜਦੋਂ ਇਹਨਾਂ ਮੇਰੇ ਕੋਲ ਫੋਨ ਸਭ ਕੁਝ ਖੋਇਆ ਵਾ।
ਕੋਈ ਨਹੀਂ, ਕੋਈ ਚੱਕਰ ਨਹੀਂ।
ਜਿਹੜਾ ਸਮਾਨ ਹੀ ਉਹ ਫੜਾਤਾ ਇਹਨੇ ਖਰੇ ਕੇ।
ਕਿਹਨੂੰ ਫੜਾਤਾ ਵੀਰ ਜੀ?
ਨਹੀਂ ਨਹੀਂ, ਇਹਦੇ ਕੋਲ ਹੀ ਆ।
ਇਹਦੇ ਕੋਲ ਹੀ ਆ।
ਇੰਨੇ ਬੰਦਿਆਂ ਦੇ ਵਿੱਚ ਕਿਹਨੂੰ ਫੜਾ ਦੇਣਾ ਸੀ ਮੈਂ? ਪਹਿਲਾਂ ਮੈਨੂੰ ਇਹ ਦੱਸੋ ਤੁਸੀਂ। ਮੇਰੇ ਕੋਲ ਨਾ ਕੋਈ ਸਮਾਨ, ਨਾ ਗੱਲ, ਨਾ ਕੋਈ ਬਾਤ,
ਕੀ ਗੱਲ ਨਾ ਬਾਤ, ਕੈਮਰੇ ਸਾਹਮਣੇ ਕੱਢਿਆ ਸਮਾਨ।
ਕੁਛ ਵੀ ਨਹੀਂ ਮੇਰੇ ਕੋਲ ਵੀਰ।
ਕਿਹੜੇ ਬੰਦੇ ਨੂੰ ਮੈਂ ਫੜਾਤਾ? ਕਿਹੜੇ ਬੰਦੇ?
ਫੜਾ ਕਾ ਦਿੱਤਾ? ਕੈਮਰੇ 'ਚ ਰਿਕਾਰਡ ਆ।
ਕੈਮ ਸਭ ਕੁਝ ਇਹਨਾਂ ਦੇ ਸਾਹਮਣੇ ਆ।
ਫੜਾ ਵੀ ਦਿੱਤਾ ਹੋਏਗਾ ਤੇ ਇੱਥੇ ਰਹਿਣਾ, ਇਹਨੇ ਕਿੱਥੇ ਭੱਜ ਜਾਣਾ ਵਾ? ਇੱਥੇ ਖਲੋ ਜਾ, ਇੱਥੇ ਇੱਥੇ।
ਵੀਰ ਜੀ, ਮੇਰਾ ਆਟੋ ਉੱਥੇ ਆ ਜਾਓ, ਨਹੀਂ ਜਾ ਕੇ ਉੱਥੇ ਆ ਜਾਓ, ਆਟੋ ਆ ਮੇਰਾ ਉੱਥੇ।
ਆ ਉੱਥੇ ਚਲਾ ਨਹੀਂ ਭੱਜ ਕੇ ਜਾਣਾ ਕਿਤੇ ਉਹ ਆਟੋ ਰਾਇਣਾ ਇੱਧਰ ਮੁੜ ਕੇ ਪੁਲਿਸ ਆ ਗਈ ਉੱਥੇ। ਪੁਲਿਸ ਮੈਂ
ਆ ਫੜੀ ਇਹਨੂੰ ਜਾ ਕੇ ਅੱਗੇ ਐਸਐਸਪੀ ਆਂਡੀ ਆਪ।
ਆਹੋ, ਕਿੰਨੇ ਆ ਤੇਰੇ?
ਹਾਂ ਬਿੱਲੇ ਵੀਰ, ਕਿਹਨੂੰ ਕਿਹਨੂੰ ਵੀਰ ਜੀ, ਕਿਹਨੂੰ?
500 ਰੁਪਇਆ ਫੜਾਇਆ।
ਮੈਨੂੰ
ਤੈਨੂੰ ਮੁੰਡਿਆਂ ਨੇ ਫੜਾਇਆ ਨੀ?
ਉਹ ਕਿਹੜੇ ਮੁੰਡੇ ਨੇ 500 ਫੜਾਇਆ?
ਫੋਨ ਕਰਕੇ ਸੱਦਿਆ ਵਾ।
ਕਿਹੜੇ ਮੁੰਡੇ ਨੇ?
ਚਿੱਟਾ ਫੜਾ ਤਾ ਹੀ।
ਕਿਹੜੇ ਮੁੰਡੇ ਨੇ? ਕਿਹੜੇ ਮੁੰਡੇ ਨੇ? ਮੇਰੇ ਆਟੋ 'ਤੇ ਸਵਾਰੀ ਬੈਠੀ ਸੀ ਵੀਰ ਜੀ, ਸਵਾਰੀ ਸਵਾਰੀ।
ਬਗੇਗਾ ਨੰਬਰਾਂ ਦਾ ਨੋਟ ਨੰਬਰ ਨਹੀਂ ਸਾਂ
ਵੀਰ ਜੀ,
ਇਹਨੂੰ ਫਲਾਈਟ ਤੋਂ ਲਾ ਦੇ, ਫੋਨ ਆ।
ਝੂਠ ਨਹੀਂ ਭੈਣ ਨੂੰ ਨਾ ਜਾਈ ਜਾ ਮੁੰਡਿਆ।
ਭੱਜਣ ਨਹੀਂ ਦੇਣਾ, ਭੱਜਣ ਨਹੀਂ ਦੇਣਾ।
ਸਮਾਨ ਆ ਫੜ ਕੇ ਰੱਖੋ, ਫੜ ਕੇ ਆਲ ਪੁਲਿਸ ਬੰਨ ਦੇ ਇਹਨੂੰ ਰੱਸੇ ਨਾਲ ਇੱਥੇ ਹੀ।
ਵੀਰ ਜੀ, ਬੰਨਣਾ ਕਿਹੜੀ ਗੱਲੋਂ? ਮੈਂ ਕੋਈ ਚੋਰੀ ਕੀਤੀ?
ਦੱਸ।
ਮੈਂ ਕੋਈ ਬੰਦਾ ਫੜਿਆ?
ਆਹ
ਬੰਨ ਇਹਨੂੰ ਮੂੰਹ ਛੱਡ।
ਉਹ ਤੇ ਪਰੇ, ਉਹ ਪਰੇ ਥਾਂ ਕਰ।
ਇਹ ਵੀ ਲਾਉਂਦੇ ਕਿਹੜਾ ਚੰਗੇ।
ਆਇਆ ਮੰਗੇ ਆ ਬੈਂਚ ਦੇ ਬਾਹਰ, ਆ ਬੈਂਚ ਦੇ ਬਾਹਰ, ਬੈਂਚ ਦੇ। ਸੱਚਾਈ ਮੈਂ ਦੱਸਤੀ ਆਪਣੀ। ਆਇਆ ਆ ਮੋਟੇ, ਆ ਜਾ, ਬਹਿ ਜਾ, ਬਹਿ ਜਾ, ਕੋਈ ਨਹੀਂ, ਕੋਈ ਲੜਨ ਦੀ ਲੋੜ ਨਹੀਂ, ਝਗੜਨ ਦੀ ਲੋੜ ਨਹੀਂ, ਬਹਿ ਜਾ, ਬਹਿ ਜਾ, ਮੇਰੇ ਪਾਣੀ ਮੈਨੂੰ
ਆਫ ਕਰ ਤੂੰ ਲਗਾ।
ਨਹੀਂ ਲਾਲਾ ਤੁਸੀਂ ਮਾਰਨ ਕੁੱਟਣ
ਯਾਰ, ਫਿਰ ਗੱਲ ਮਾੜੀ ਨਾ ਤੇਰੇ ਵਾਸਤੇ ਫਿਰ। ਸਮਾਨ ਨਹੀਂ ਹੈਗਾ, ਆ ਵੇਖੋ। ਨਹੀਂ ਚੜ੍ਹ ਜੇ ਆਟੋ 'ਚ ਨਹੀਂ ਚੜ੍ਹ ਕੇ ਆਇਆ ਮੈਂ। ਨਹੀਂ, ਆ ਵੀਰ ਜੀ ਲੈਟਰ ਪੰਨੀ ਆ ਮੇਰੇ ਕੋਲ।
ਇਹਦੇ ਕੋਲ ਇਹਨੇ ਇਹਦੇ ਨਾਲ ਮੁੰਡੇ ਲੜਨ ਆਏ ਸੀ ਹਥਿਆਰ ਲੈ ਕੇ, ਇਹਨੇ ਉਹਨਾਂ ਨੂੰ ਫੜਾਇਆ ਫਿਰ।
ਨਹੀਂ ਨਹੀਂ ਵੀਰ ਜੀ, ਤੁਸੀਂ ਉੱਥੇ ਲੱਗੇ ਜੇ ਕਿ ਮੈਂ ਕਿਸੇ ਨੂੰ ਨਹੀਂ ਫੜਾਇਆ।
ਮੁਲਾਜ਼ਮ ਹੋਣੇ, ਉਹਨਾਂ ਬੁਲਾ ਲਈਏ।
ਵੀਰ ਜੀ, ਕਿਸੇ ਨੂੰ ਨਹੀਂ ਫੜਾਇਆ।
ਸ਼੍ਰੀ ਸਾਹਿਬ ਪਾ ਕੇ ਜਿਹੜਾ ਕੰਮ ਕਰਨਾ ਵਾ ਗਲਤ ਕਰ ਵਾਸਤੇ।
ਵੀਰ ਜੀ, ਮੈਂ ਕਿਸੇ ਨੂੰ ਸਮਾਨ ਨਹੀਂ ਫੜਾਇਆ।
ਮੈਂ ਤੁਹਾਨੂੰ ਵੀਡੀਓ ਦੇ ਦਿੰਦਾ ਇਹਦੇ ਸਮਾਨ ਦੀ।
ਕੁਛ ਨਹੀਂ ਭਾਜੀ, ਮੇਰੇ ਪੈਸੇ ਆ, ਪੈਸੇ ਆ।
ਭਾਜੀ ਲੱਗ ਗਿਆ ਪਤਾ, ਇਹਨੂੰ ਮੁੰਡੇ ਲੜਨ ਆਏ ਸੀ ਹਥਿਆਰ ਲੈ ਕੇ।
ਨਹੀਂ ਭਾਜੀ, ਲੜਨਾ ਇਹ ਮੇਰੇ ਕੋਲ ਆਟੋ ਮੇਰਾ ਲੱਗਾ ਵਾ।
ਉਹ ਮੈਂ ਤੁਹਾਨੂੰ ਵੀਡੀਓ ਦੇ ਦਿੰਦਾ।
ਐਵੇਂ ਪਿਆ, ਐਵੇਂ ਝੂਠ ਦੀ ਗਵਾਹੀ ਨਹੀਂ ਦੇਈਦੀ। ਪਹਿਲਾਂ ਮੈਂ ਭਾਜੀ ਪਹਿਲਾਂ ਵੇਚਦਾ ਵਾਂ, ਮੈਂ ਸਜ਼ਾ ਕੱਟ ਆਇਆ ਵਾਂ, ਸਜ਼ਾ ਮੈਂ ਕੱਟ ਆਇਆ ਵਾਂ। ਉਦੋਂ ਬਾਅਦ ਆਣ ਕੇ ਮੈਂ ਕੋਈ ਕੰਮ ਨਹੀਂ ਕੀਤਾ, ਠੀਕ ਹੈ। ਮੈਂ
ਟੈਂਪੂ ਦੇ ਟੈਂਪੂ ਵਾਲਾ,
ਕਿਹੜਾ ਨਾ ਵੇ
ਟੈਂਪੂ ਵਾਲਾ ਨਾ ਸਰਦਾਰ ਸਮਾਨ ਵੇਚਦਾ ਨਹੀਂ ਵੇਚਦਾ?
ਮੇਰੇ ਕੋਲ ਆਟੋ ਸੀ ਭਾਜੀ, ਆਟੋ ਤੇ ਇੱਥੇ ਹੀ ਆਟੋ ਤੇ ਮੇਰੇ ਸਵਾਰੀ ਲੱਗੀ ਤੇ ਮੈਂ ਦਵਾਈ ਲੈਣ ਚੱਲਿਆ ਹਸਪਤਾਲੋਂ।
ਆਟੋ ਲੱਗਾ
ਇਹ ਦੂਜਾ ਕੀ ਨਾਲ ਲੈਂਦਾ ਜੇ
ਦੋ ਮੁੰਡੇ ਹੋਰ ਆਏ।
ਭਾਜੀ? ਐਵੇਂ ਝੂਠ ਮਾਰੀ ਜਾਂਦੇ ਜੇ। ਕਿਹੜੇ ਦੋ ਮੁੰਡੇ ਸੀ ਮੇਰੇ ਨਾਲ? ਕੋਈ ਮੁੰਡਾ, ਉਹ ਭਰਾ, ਕੋਈ ਮੁੰਡਾ ਨਹੀਂ ਡਾਂਗ ਲੈ ਕੇ ਆਇਆ।
ਉਹ ਆਏ।
ਮੈਂ ਇਹਨਾਂ ਤੋਂ ਡਰਦਾ ਭੱਜਿਆ। ਮੈਨੂੰ ਭਾਜੀ ਝੂਠ ਨਾ ਮਾਰਿਓ, ਤੁਹਾਡੇ ਹੁੰਦਿਆਂ ਮੈਂ ਕਿਸੇ ਨੂੰ ਫੋਨ ਕੀਤਾ? ਇੱਕ ਮਿੰਟ, ਫੋਨ ਕੀਤਾ ਕਿਸੇ ਨੂੰ? ਤੁਹਾਡੇ ਹੁੰਦਿਆਂ ਝੂਠ ਨਾ ਮਾਰਿਓ ਤੁਸੀਂ। ਚਲੋ ਇਹ ਮੈਂ ਫੋਨ ਕੀਤਾ ਕਿਸੇ ਨੂੰ?
ਕਿਹੜੇ ਕਿਹੜੇ ਹਥਿਆਰ ਲੈ ਕੇ ਆਏ ਬੰਦੇ, ਉਹ ਕੌਣ ਸੀ?
ਉਹ ਵੀਰ ਜੀ, ਮੈਨੂੰ ਕੀ ਪਤਾ ਕੌਣ ਸੀ? ਮੈਂ ਕਿਸੇ ਨੂੰ ਫੋਨ ਕੀਤਾ ਜਾਂ ਕੁਛ? ਦੱਸੋ ਮੈਨੂੰ ਜੇ ਕੋਈ ਤਾਂ ਕਿਸੇ ਨੂੰ ਤੇ।
ਤੇ ਵੀਰ ਜੀ, ਆਟੋ ਜਾਂ ਆਟੋ ਚਲਾਉਣ ਵਾਲੇ ਨੂੰ ਜਾਣਦੇ ਹੀ ਆ, ਤੁਹਾਨੂੰ ਨਹੀਂ ਕੋਈ ਜਾਣਦਾ। ਤੁਸੀਂ ਨਹੀਂ ਵਾਦੀਆਂ ਲੈਣ ਜਾਂਦੇ ਜੇ, ਪੀਂਦੇ ਜੇ, ਤੁਹਾਨੂੰ ਨਹੀਂ ਕੋਈ ਜਾਣਦਾ। ਕੌਣ ਪੀ ਵੇਚਦਾ ਵਾ?
ਤੇਰਾ ਆਟੋ ਦੀ ਚਾਬੀ ਕਿੱਥੇ ਆ ਓਏ? ਆਟੋ ਦੀ ਚਾਬੀ ਕਿੱਥੇ ਆ ਤੇਰੀ?
ਨਹੀਂ, ਆਟੋ ਸੈਲਫ ਸਟਾਰਟ ਨਹੀਂ ਹੈ, ਧੱਕਾ ਸਟਾਰਟ ਹੈ।
ਹੈਂ, ਚਲ ਆ ਗੱਡੀ 'ਚ ਬਹਿ, ਚਲ ਆ।
ਸ਼ੁਰੂ ਕਈ ਕੋ ਲੈਣ ਗਏ ਆ, ਪੈਸੇ ਲੈ ਕੇ ਭੱਜ ਗਏ ਉਹ ਨਾ।
ਓਏ ਐਵੇਂ ਭਾਜੀ, ਇਹ ਝੂਠ ਮਾਰੀ ਜਾਂਦੇ ਆ। ਭਾਜੀ, ਮੈਂ ਪੀਣਾ ਹਾਂ ਭਾਜੀ। ਮੈਂ ਭਾਜੀ ਆਟੋ ਮੇਰਾ ਸਟਾਰਟ ਸੀ, ਮੈਂ ਤਦ ਭੱਜਾ ਵਾਂ।
ਮੈਂ ਗੱਡੀ 'ਚ
ਉਹਨਾਂ ਨੂੰ ਬਾਈਟ ਦੇ ਦਿਓ ਉਹਨਾਂ ਨੂੰ, ਜਿਹੜੀ ਇਹਦੀ ਚਿੱਟੇ ਵਾਲੀ ਹੈ, ਜਿਹੜੀ ਜੇਬ ਚੋਂ ਸਮਾਨ ਕੱਢ ਕੇ।
ਮੈਂ ਤੇਰੇ ਬਹਿਣ ਦੀ ਲੋੜ ਤੇ ਨਹੀਂ।
ਤੁਸੀਂ ਇਹਦੇ ਨਹੀਂ, ਕੋਈ ਗੱਲ ਨਹੀਂ, ਇੱਥੇ ਵਿੱਚ ਇੱਕ ਜਣਾ ਬਹਿ ਜਾਓ ਤੁਸੀਂ, ਆ ਜਾਂਦੇ ਆ ਪੁਲਿਸ।
ਚੱਲ ਚੱਲ ਜਾ ਜਾ, ਬਹਿ ਜਾ।
ਇੱਥੇ ਬਹਿ ਜਾਓ, ਇੱਥੇ ਵਿਚਕਾਰ ਬਹਿ।
ਮੇਰੀ ਗੱਲ ਸੁਣੋ ਭਾਜੀ,
ਹਾਂ,
ਸਾਰੇ ਬੜਾ ਸ਼ਾਤਰ ਜੇ, ਨਾਲ ਇੱਕ ਜਣਾ ਬੜਾ
ਆ ਬਹਿ ਜਾ, ਬਹਿ ਜਾ ਨਾਲ, ਕੋਈ ਨਹੀਂ ਸ਼ਾਤਰ
ਮਾੜਾ ਮੋਟਾ ਨਹੀਂ ਜੇ।
ਇੱਕ ਜਣਾ ਬਹਿ ਜਾਓ, ਇੱਕ ਜਣਾ ਬਹਿ, ਇੱਧਰ ਨੂੰ ਬਹਿ ਜਾ, ਅੱਗੇ ਬਹਿ ਜਾ ਤੂੰ।
ਇੱਥੇ ਭੱਜ
ਇੱਧਰ ਆ ਜਾ, ਇੱਧਰ
ਮੋਬਾਈਲ ਵੀ ਗਹਿਣੇ ਪਿਆ ਸ਼ੇਰੂ, ਮੇਰਾ ਮੋਬਾਈਲ ਵੀ ਗਹਿਣੇ ਪਿਆ ਕੋ।
ਆ ਲਿਆ ਮੈਂ।
ਇਹਨਾਂ ਰੱਖਿਆ ਮੇਰੇ, ਇਹਨਾਂ ਮੈਨੂੰ ਆਖਿਆ ਕਿ ਆ ਜੋ ਕੁਝ ਹੈਗਾ ਇੱਧਰ ਕੋ ਕਰ ਦੇ। ਮੈਂ ਵੀਰ ਕੱਲਾ ਹਾਂ, ਵਿੱਚ ਲੇਡੀਜ਼ ਦੋ ਸਵਾਰੀਆਂ ਸੀ ਮੇਰੇ ਕੋਲ। ਮੇਰੇ ਕੋਲ ਫੋਨ ਹੀ।
ਤੁਸੀਂ ਦਰਖਾਸਤ ਦਿੱਤੀ ਸੀ?
ਦਰਖਾਸਤ ਦਿੱਤੀ ਇਹਨਾਂ ਦੇ ਉੱਤੇ ਅਰਬਨ ਸਟੇਟ ਚੌਂਕੀ ਦੇ ਵਿੱਚ।
ਕਿੱਥੇ ਚੌਂਕੀ? ਨਹੀਂ, ਦਰਖਾਸਤ ਦਾ ਕੀ ਬਣਿਆ?
ਮੈਂ ਲਿਆ ਹੀ ਨਹੀਂ ਇਹਨਾਂ ਕੋਲ 500 ਰੁਪਇਆ।
ਉਹ ਮੁੰਡੇ ਕੋ ਫੜਿਆ ਯਾਰ ਇਹਦੇ
ਮੈਂ ਲਿਆ ਹੀ ਨਹੀਂ ਕਿਸੇ ਕੋਲ 500 ਰੁਪਇਆ, ਕਿਸੇ ਕੋਲ ਫੜਿਆ ਹੀ ਨਹੀਂ। ਇੱਕ 500 ਦਾ ਨੋਟ ਆ ਮੇਰੇ ਕੋਲ, ਬਾਕੀ 100 100 ਦੇ 20 20 ਦੇ ਨੋਟ ਹੀ।
ਇੱਕੋ 500 ਦਾ ਨੋਟ 500 ਦਾ ਨੋਟ ਨਿਕਲ ਆਇਆ ਨਾ।
ਐਵੇਂ ਐਵੇਂ ਕਿਹੜੀ ਗੱਲ?
ਮੈਂ ਨਹੀਂ ਵੇਖਿਆ, ਮੈਂ ਤੇ ਨਹੀਂ ਵੇਖਿਆ।
ਇਹ ਵੀ ਤੈਨੂੰ ਮੈਂ ਦੱਸ ਦੇਣਾ ਕਿਹੜੇ ਬੰਦੇ ਕੋਲ 500 ਦਾ ਫੜ ਕੇ ਲਿਆਇਆ। ਮੈਂ ਵੀ ਦੱਸ ਦੇਣਾ ਜਿਹਦੇ ਖਾਦ ਲਾ ਕੇ ਆਇਆ, ਜਿਹਦੇ ਕੋਲ 500 ਦਾ ਨੋਟ ਲੈ ਕੇ ਆਇਆ, ਤੈਨੂੰ ਉਹਦੇ ਘਰ ਲੈ ਜਾਊਂਗਾ।
ਬਟਾਲੇ ਤੈਨੂੰ 500 ਨੋਟ ਦੇ ਤੈਨੂੰ ਖਾ
ਖਲੋਇਆ, ਤੈਨੂੰ ਮੈਂ ਦੱਸ ਦਿੰਦਾ ਵਾ, ਤੈਨੂੰ ਘਰ ਲੈ ਜੂ ਉਹਦੇ ਜਿਹਦੇ ਕੋਲ ਮੈਂ ਖਾਦ ਲਾ ਕੇ ਆਇਆ ਵੀਰੇ, ਤੇ ਜਿਹਦਾ 500 ਦਾ ਨੋਟ ਲਾ।
ਬਹਿਆ ਤੇਰੀ ਖਾਦ ਲੱਥਦੀ ਅੱਜ ਤੇਰੀ।
ਹਾਂਜੀ, ਨਹੀਂ ਵੀਰ ਜੀ, ਕੁਛ ਵੀ ਨਹੀਂ ਫੜਿਆ ਮੇਰੇ ਕੋਲ, ਕੁਛ ਵੀ ਨਹੀਂ ਫੜਿਆ।
ਸਮਾਨ ਨਿਕਲਿਆ ਆ ਪੁੱਛੋ ਕੈਮਰਾਮੈਨ ਨੂੰ।
ਮੈਂ ਭਾਜੀ ਪੀਣਾ ਪੀਣਾ, ਮੈਂ ਪੀਣਾ ਹਾਂ ਮੈਂ।
ਉਹ ਬਿੱਲਿਆ
ਵੇਖਿਆ ਨੂੰ ਬਗ ਪਿਆ ਪੀਣਾ, ਅੱਗੇ ਕਹਿੰਦਾ ਮੈਂ ਕਰਦਾ ਕੁਛ ਨਹੀਂ।
ਨਹੀਂ ਬੋਲ ਮੇਰੇ।
ਇਹਦੀ ਗੱਲ ਹੋਈ ਭਰਾ ਦੀ।
ਕੀ ਆਇਆ ਜੀ?
ਆ ਸਾਨੂੰ ਇਨਫੋਰਮੇਸ਼ਨ ਆਈ ਕਿ ਕੁਛ ਨਸ਼ੇੜੀ ਜਿਹੜੇ ਆਪਸ ਚ ਲੜ ਪਏ ਆ ਤੇ ਇਹਨਾਂ ਕੋਲ ਸਮਾਨ ਵੀ ਹੈਗਾ। ਅਸੀਂ ਉਹ ਜਦੋਂ ਉੱਥੇ ਮੌਕੇ ਤੇ ਪਹੁੰਚੇ, ਉਹਦੇ ਕੋਲ ਪੰਨੀ ਤੇ ਕੋਈ ਲਾਈਟਰ ਲੂਟਰ ਮਿਲਿਆ। ਹੋਰ ਵੈਰੀਫਾਈ ਕਰ ਰਹੇ ਆ ਕਿ ਇਹਨਾਂ ਦੇ ਮਾਰੂ ਹਥਿਆਰ ਵੀ ਕੋਈ ਲੈ ਕੇ ਆਏ ਸੀ, ਦਾਤਰ ਦੂਤਰ। ਉਹ ਅਸੀਂ ਵੈਰੀਫਾਈ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਅੱਗੇ ਕਰਾਂਗੇ।
ਇਹਨਾਂ ਕੋਲ ਨਾ ਕੁਝ ਲੋਕ, ਪਬਲਿਕ ਦੀ ਆਵਾਜ਼ ਆ ਕਿ ਇੱਥੇ ਕੋਈ ਨਵੀਂ ਆਬਾਦੀ ਆ ਜਾਂ ਕੁਛ ਆ, ਇੱਕ ਦੂਜੇ ਨੂੰ ਬਲੇਮ ਕਰਦੇ ਪਏ ਸੀ। ਅਗਰ ਤੁਸੀਂ ਇਹ ਚੈਨ ਚਲਾਓ ਤੇ ਵੱਡੀ ਕਾਮਯਾਬੀ ਹੋ ਸਕਦੀ।
ਨਹੀਂ, ਵੇਖੋ, ਮੈਂ ਤੁਹਾਡਾ ਜਿਨ੍ਹਾਂ ਨੇ ਮੈਨੂੰ ਇਨਫੋਰਮੇਸ਼ਨ ਦਿੱਤੀ, ਮੈਂ ਉਹਨਾਂ ਦਾ ਨਾਂ ਤੇ ਨਹੀਂ ਡਿਸਕਲੋਜ਼ ਕਰ ਸਕਦਾ, ਪਰ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਜੇ ਸਾਰੇ ਪਬਲਿਕ ਇਦਾਂ ਦੇ ਰਿਸਪੌਂਸੀਬਲ ਹੋ ਜੇ ਤੇ ਪੁਲਿਸ ਦੀ ਵਰਕਿੰਗ 'ਚ ਹੋਰ ਸੁਧਾਰ ਆਏਗਾ। Thank you, thank you.
ਪਤਾ ਨਹੀਂ।
ਆਓ ਭਾਈ ਇੱਧਰ ਆ ਸਮਾਨ ਵੇਚਦਾ ਜੇ ਇੱਧਰ।
ਓਏ ਮੇਰੀ ਗੱਲ ਸੁਣ ਬਾਬਾ, ਓਏ ਛੱਡ ਦੇ, ਛੱਡ। ਇਹਨਾਂ ਨਾ ਅੱਗੇ ਤਿੰਨ ਜਾਣੇ ਬੰਦੇ ਸੀ ਨਾ, ਤਿੰਨ ਖਲੋਇਆ ਵੀਰ ਮੈਂ। ਚੱਲ ਬਾਕੀ
ਹੈਲੋ, ਮਾਈ ਬਾਈਕ ਦੀ ਲਾ।
ਇਹਨਾਂ ਖਲੋਇਆ ਖਲੋਇਆ, ਮੈਂ ਦੇ ਦੇਣਾ ਤਲਾਸ਼ੀ ਦੇਣਾ, ਤਲਾਸ਼ੀ ਦੇਣਾ।
ਮਾਈਕ ਔਨ ਜੇ।
ਇਹਨਾਂ ਦਾ ਕੀ ਕੀਤਾ ਸੀ ਵੀਰ ਜੀ?
ਆ ਫੜ, ਚੱਲਣ ਦਾ ਰੈਗੂਲਰ।
ਵੀਰ ਜੀ, ਮੈਂ ਤਲਾਸ਼ੀ ਦੇਣਾ ਆਪਣੇ।
ਮਾਈਕ ਔਨ ਜੇ।
ਦਾ ਕੀ ਆ ਵੀਰ ਜੀ? ਇਹਨਾਂ ਖਲੋਇਆ ਕੀ ਉਹ ਤੇ ਪੁੱਛਿਆ ਹੋਵੇ।
ਮਾਰਨੇ
ਉਹ ਸੱਚਾਈ ਸੱਚਾਈ ਚੱਕਰ ਮਾਰਨਾ ਤੂੰ ਮੇਰੇ।
ਚਿੱਟਾ ਖੋਇਆ ਹੋਇਆ, ਚਿੱਟਾ ਖੋਇਆ, ਚਿੱਟਾ ਖੋਇਆ।
ਚਿੱਟਾ ਕਿਉਂ ਖੋਇਆ ਮੇਰੇ ਕੋਲ?
ਦੇਖੋ
ਮੈਂ ਫੋਨ ਵਾਲੇ ਨੂੰ ਵੀ ਇੱਥੇ ਸੱਦ ਲੈਣਾ। ਤੁਹਾਡੀ ਰਿਪੋਰਟ ਕੀਤੀ ਆ ਮੈਂ,
ਸਾਤ ਨੂੰ ਤੇ ਰਿਪੋਰਟ ਕੀਤੀ ਤੇ ਕੋਈ ਆਇਆ ਕਿਉਂ ਨਹੀਂ?
ਰਿਪੋਰਟ ਕੀਤੀ ਤੁਹਾਡਾ, ਮੈਨੂੰ ਅੱਡੇ ਦਾ ਹੀ ਨਹੀਂ ਸੀ ਪਤਾ।
ਆਇਆ ਕਿਉਂ ਨਹੀਂ?
ਇੱਕ ਮਿੰਟ ਵੀਰ ਜੀ, ਮੈਂ ਨਾ ਅਚਲ ਦੀਆਂ ਸਵਾਰੀਆਂ ਸੀ ਮੇਰੇ ਕੋਲ,
ਕਿਹੜੀਆਂ ਸਵਾਰੀਆਂ ਸੀ?
ਅਚਲ ਦੀਆਂ ਸਵਾਰੀਆਂ ਸੀ ਮੇਰੇ ਕੋਲ। ਇਹਨਾਂ ਮੈਨੂੰ ਬਾਈਪਾਸ ਤੇ ਡੱਕਿਆ, ਠੀਕ ਹੈ, ਤਿੰਨ ਜਾਣੇ।
ਕਿੰਨੇ ਡੱਕਿਆ? ਤੂੰ ਚਿੱਟਾ ਵੇਚਣ ਡਿਆ ਉੱਥੇ, ਬੰਦੇ ਗਵਾਹ ਆ।
ਚਿੱਟਾ ਕਿਉਂ ਵੇਚਣ ਡਿਆ ਹਾਂ?
ਮੈਂ ਸੂਰਜ ਨੂੰ ਲੈ ਆਉਣਾ ਉੱਥੇ।
ਅਜੇ ਫੋਨ ਸੂਰਜ ਨੇ ਲੈ ਲਿਆ, ਸੂਰਜ ਨਾਲ ਲਿਆ।
ਉਹ ਬੰਦੇ ਹੋਣਗੇ, ਸੂਰਜ ਹੋਣਾ ਸੀ ਨਾ ਉੱਥੇ ਤੇਰੇ ਨਾਲ, ਸੂਰਜ ਚਾਹਤ ਜਿਹੜੇ ਤੇਰੇ ਨਾਲ ਸੀਗੇ।
ਕਿਹੜਾ ਸੂਰਜ? ਕਿਹੜਾ? ਮੈਂ ਵੀਰ ਜੀ ਨਹੀਂ ਝੂਠਾ
ਓਏ ਉਹ ਸਾਲਿਆ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਬੰਦੇ, ਮੈਂ ਗੰਡੂ ਬੰਦਾ ਨਹੀਂ ਆ।
ਖਲੋ
ਭੈਣ ਚੋਦਾ ਚੰਗੇ ਭਲੇ ਬੰਦੇ ਪੂਰੀ ਚੁੰਗੀ ਦੇ ਪੁੱਛ ਕੇ ਵੇਖ।
ਮੈਂ ਵੀ। ਓਏ ਤੂੰ ਪੈਸੇ ਖੋਏ ਨਹੀਂ ਮੇਰੇ ਕੋਲ?
ਕਿੰਨੇ ਤੂੰ ਚਿੱਟਾ ਖੋਇਆ ਤੇਰੇ ਕੋਲ? ਮੈਂ ਹੁਣ ਕਹਿਣਾ ਮੈਂ ਚਿੱਟਾ ਖੋਇਆ ਤੇਰੇ ਕੋਲ।
ਮੈਂ ਨਹੀਂ ਚਿੱਟਾ ਖੋਇਆ। ਤੂੰ ਪੈਸੇ ਫੋਨ ਮੇਰੇ ਕੋਲ ਵੀਰ ਜੀ, ਕਿਸੇ ਦਾ ਫੋਨ ਹੀ ਮੇਰੇ ਕੋਲ ਤੇ ਮੈਂ ਪੀਣਾ ਵਾ।
ਇਹਦੀ ਤਲਾਸ਼ੀ ਲੈ ਵੀਰ, ਤੂੰ ਤਲਾਸ਼ੀ ਲੈ ਇਹਦੀ।